ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Cabinet ਮੰਤਰੀ ਰਵਜੋਤ ਸਿੰਘ ਨੇ ਪਟਿਆਲਾ ਵਿੱਚ ਅਚਾਨਕ ਦੌਰਾ ਕਰਕੇ ਸਫਾਈ ਪ੍ਰਬੰਧਾਂ ਦਾ ਜਾਇਜ਼ਾ ਲਿਆ। ਉਹਨਾਂ ਨੇ ਪਟਿਆਲਾ ਦੇ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਸਧਾਰਨ ਲੋਕਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਸਿੱਧਾ ਫੀਡਬੈਕ ਵੀ ਲਿਆ। ਇਹ ਦੌਰਾ ਅਚਾਨਕ ਕੀਤਾ ਗਿਆ ਤਾਂ ਜੋ ਜ਼ਮੀਨੀ ਤੌਰ ਤੇ ਹਾਲਾਤਾਂ ਦੀ ਅਸਲ ਸਥਿਤੀ ਨੂੰ ਜਾਣਿਆ ਜਾ ਸਕੇ। ਮੰਤਰੀ ਨੂੰ ਪਿਛਲੇ ਕੁਝ ਦਿਨਾਂ ਤੋਂ ਸਫਾਈ ਵਿਭਾਗ ਵਿਰੁੱਧ ਕਈ ਸ਼ਿਕਾਇਤਾਂ ਮਿਲ ਰਹੀਆਂ ਸਨ, ਜਿਸ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਨੇ ਇਹ ਕਾਰਵਾਈ ਕੀਤੀ। ਉਹਨਾਂ ਨੇ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਤਤਕਾਲ ਸੁਧਾਰ ਕਰਨ ਦੇ ਨਿਰਦੇਸ਼ ਦਿੱਤੇ ਅਤੇ ਕਿਹਾ ਕਿ ਸਫਾਈ ਸੇਵਾਵਾਂ ਵਿੱਚ ਲਾਪਰਵਾਹੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਡਾਕਟਰ ਰਵਜੋਤ ਸਿੰਘ ਨੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਸਰਕਾਰ ਲੋਕਾਂ ਦੀ ਭਲਾਈ ਲਈ ਵਚਨਬੱਧ ਹੈ ਅਤੇ ਸ਼ਹਿਰ ਨੂੰ ਸਾਫ਼ ਸੁਥਰਾ ਅਤੇ ਰਹਿਣਯੋਗ ਬਣਾਉਣ ਲਈ ਹਰ ਸੰਭਵ ਕਦਮ ਚੁੱਕੇ ਜਾਣਗੇ।
ਤੇ ਜਿਵੇਂ ਕਿ ਰੂਟੀਨ 'ਚ ਅਸੀਂ ਆਪਾਂ ਪੂਰੇ ਪੰਜਾਬ ਵਿੱਚ ਲੋਕਲ ਗਵਰਨਮੈਂਟ ਬੋਡੀ ਡਿਪਾਰਟਮੈਂਟ ਵੱਲੋਂ ਅਸੀਂ ਆਪਾਂ ਪੂਰੀ ਕਮੇਟੀ ਕਾਰਪੋਰੇਸ਼ਨ ਇੰਸਪੈਕਸ਼ਨ ਕਰਦੇ ਕਰਦੇ ਰਹੇ ਸੀ ਆਪਾਂ। ਤੇ ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਤੇ ਅਸੀਂ ਤਕਰੀਬਨ 7 ਵਜੇ ਅਸੀਂ ਇੱਥੇ ਆ ਗਏ ਹਾਂ ਤੇ ਸਾਡਾ ਪੂਰਾ ਡਿਪਾਰਟਮੈਂਟ, ਕਮਿਸ਼ਨਰ ਸਾਹਿਬ, ਡੀਸੀ ਸਾਹਿਬਾਨ, ਸਾਡਾ ਮੇਅਰ ਸਾਹਿਬਾਨ ਤੇ ਜਿੰਨੇ ਵੀ ਅਹੁਦੇਦਾਰ ਹੈ ਸਾਡੇ ਸਾਡੇ ਨਾਲ ਨੇ। ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜੋ ਮੈਂ ਹਾਲਾਤ ਅੱਜ ਦੇਖੇ ਇੱਥੇ ਆ ਕੇ ਅੱਜ ਪਟਿਆਲਾ, ਤੇ ਇੱਕ ਹਿਸਟੋਰੀਕਲ ਸਿਟੀ ਹੈਗਾ ਪਟਿਆਲਾ, ਇੱਕ ਬੜਾ ਨਾਮ ਵਾਲਾ ਸ਼ਹਿਰ ਹੈਗਾ, ਨਾਮੀ ਸ਼ਹਿਰ ਹੈਗਾ, ਪਰ ਜਿਸ ਤਰ੍ਹਾਂ ਦੇ ਸਫਾਈ ਦੇ ਹਾਲਾਤ ਦੇਖੇ, ਬੜੇ ਮੈਨੂੰ ਨਮੋਸ਼ੀ ਹੋਈ ਆ। I am really very upset. ਮੈਂ ਕਮਿਸ਼ਨਰ ਸਾਹਿਬ ਮੇਰੇ ਨਾਲ ਹੀ ਹੈ, ਮੈਂ ਇਹਨਾਂ ਨੂੰ ਮੂੰਹ ਤੇ ਕਹਿ ਰਿਹਾ, ਮੈਂ ਲਾਈਵ ਹੋ ਕੇ ਕਹਿ ਰਿਹਾ ਕਿ ਜਿਹੋ ਜਿਹੇ ਸਾਨੂੰ ਇੱਛਾਵਾਂ ਸੀ ਕਿ ਪਟਿਆਲਾ ਸਾਫ਼ ਸੁਥਰਾ ਹੋਊਗਾ, ਪਰ ਇਹੋ ਜਿਹੇ ਸਾਨੂੰ ਹਾਲਾਤ ਨਹੀਂ ਮਿਲੇ। ਮੈਂ ਕਹੂੰਗਾ ਕਿ ਹਜੇ ਕਿ ਜਿਹੜੀਆਂ ਛੋਟੀਆਂ ਕਮੇਟੀਆਂ ਹੁੰਦੀਆਂ, ਉਹਦੇ ਵਿੱਚ ਇਹਨਾਂ ਨਾਲੋਂ ਵੱਧ ਸਫਾਈ ਹੁੰਦੀ ਆ। ਤੇ ਮੈਂ ਅੱਜ ਕਹੂੰਗਾ ਕਿ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਨੇ ਇਹ, ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇ ਰੂਪ ਚ ਮੈਂ ਕਹਿ ਕੇ ਜਾ ਰਿਹਾ, ਵਾਰਨਿੰਗ ਦੇ ਕੇ ਜਾ ਰਿਹਾ, ਕੱਲ੍ਹ ਤੋਂ ਨਹੀਂ, ਅੱਜ ਤੋਂ ਹੀ ਕੰਮ ਤੇ ਲੱਗ ਜਾਓ, ਠੀਕ ਹੈ? ਨਹੀਂ ਤਾਂ ਜੋ ਮੇਰਾ ਐਕਸ਼ਨ ਹੋਊਗਾ, ਫਿਰ ਉਹਦਾ ਤੁਸੀਂ ਰਿਜ਼ਲਟ ਉਹਦਾ ਤੁਸੀਂ ਸੋਚ ਨਹੀਂ ਸਕਦੇ। ਤੇ ਮੈਨੂੰ ਰਿਜ਼ਲਟਸ ਚਾਹੀਦੇ ਨੇ ਤੇ ਅੱਜ ਤੋਂ ਐਕਸ਼ਨ ਲੱਗ ਜਾਣ। ਜਿੰਨੇ ਵੀ ਸਾਫ਼ ਸਫਾਈ ਹੈਗੀ, ਉਹ ਜਿੰਨੇ ਵੀ ਸਾਈਟਸ ਦੇਖੀ ਅਸੀਂ ਆਪਾਂ, ਚਾਹੇ ਜੀਬੀ ਪੁਆਇੰਟਸ ਹੋਣ, ਚਾਹੇ ਸੈਕੰਡਰੀ ਪੁਆਇੰਟ ਹੋਣ, ਤੇ ਅਸੀਂ ਚਾਹੁੰਦੇ ਕਿ ਉਹ ਪੂਰੇ ਸਾਫ਼ ਹੋਣ। ਮੈਂ ਅਗੇਨ ਮੈਂ ਵਿਸ਼ਵਾਸ ਦਵਾਉਂਦਾ ਪਟਿਆਲਾ ਵਾਸੀਆਂ ਨੂੰ ਕਿ ਅਸੀਂ ਦੁਬਾਰਾ ਆ ਕੇ ਅਸੀਂ ਆਪਾਂ ਵਿਜ਼ਿਟ ਕਰਾਂਗੇ, ਸਰਪ੍ਰਾਈਜ਼ ਕਰਾਂਗੇ। ਤੇ ਜੋ ਗੰਦਗੀ ਅਸੀਂ ਦੇਖੀ ਹੈ, ਮੈਂ ਆਸ ਕਰਦਾ ਇਹਨਾਂ ਅਫਸਰਾਂ ਕੋਲੋਂ, ਡਿਪਾਰਟਮੈਂਟ ਕੋਲੋਂ ਕਿ ਉਹ ਨਹੀਂ ਕਰੂਗੇ, ਨਹੀਂ ਤਾਂ ਮੇਰੇ ਕੋਲ ਬਹੁਤ ਸਾਰੇ ਐਕਸ਼ਨ ਹੈਗੇ ਆ ਤੇ ਉਹ ਅਸੀਂ ਆਪਾਂ ਕਰਾਂਗੇ ਆਪਾਂ। ਮੇਰੀ ਇਹ ਵਾਰਨਿੰਗ ਹੈ ਕਮਿਸ਼ਨਰ ਸਾਹਿਬ ਜੀ, ਮੇਅਰ ਸਾਹਿਬ, ਦੇਖੋ ਮਤਲਬ ਕਿ ਬਹੁਤ ਹੀ ਮੈਨੂੰ ਨਮੋਸ਼ੀ ਹੋਈ ਹੈ, ਮਤਲਬ ਕਿ I am really very upset ਜੋ ਹਾਲਾਤ ਦੇਖੇ ਅੱਜ ਦੇ। ਤੇ ਇਦਾਂ ਦੇ ਉੱਪਰੋਂ ਮੌਨਸੂਨ ਸੀਜ਼ਨ ਆ, ਮੱਛਰ ਹੋ ਗਿਆ, ਮੱਖੀ ਹੋ ਗਿਆ, ਡਾਇਰੀਆ ਹੋ ਗਿਆ, ਡੇਂਗੂ ਅੱਗੇ ਸ਼ੁਰੂ ਹੋ ਜਾਣਾ, ਤੇ ਜੇ ਅਸੀਂ ਸਫਾਈ ਨਹੀਂ ਕਰਾਂਗੇ ਤੇ ਉਹ ਬੜੇ ਹਾਲਾਤ ਮਾੜੇ ਹੋ ਸਕਦੇ। ਤੇ ਮੈਂ ਇਹੀ ਕਹੂੰਗਾ ਕਿ ਇਹਨੂੰ ਸੀਰੀਅਸਲੀ, ਔਨ ਸੀਰੀਅਸ ਨੋਟ, ਅੱਜ ਤੋਂ ਹੀ ਤੁਸੀਂ ਆ।